ਅੱਜ ਖਾਂਦੇ ਹਾਂ ਆਪਾਂ, ਅੱਜ ਦਾ ਖਾਧਾ ਹੋਇਆ ਦੇਖੋ ਹੌਲੀ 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 45 ਦਿਨ, 60 ਦਿਨ, 90 ਦਿਨ ਤੱਕ ਦਾ ਪ੍ਰੋਸੈਸ ਚੱਲਦਾ ਰਹਿੰਦਾ। ਉਹਦੇ ਵਿੱਚੋਂ ਹੀ ਦੇਖੋ ਸਾਡਾ ਬਲੱਡ, ਅੱਖਾਂ ਵਾਸਤੇ ਵਾਈਟ ਹੈ ਅਤੇ ਸਕਿੰਨ ਵਾਸਤੇ ਜੋ ਵੀ ਸਾਰਾ ਕੁਛ ਅੰਦਰੋਂ ਹੀ ਪੈਦਾ ਹੁੰਦਾ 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 90 ਦਿਨ ਲੱਗ ਜਾਂਦੇ ਨੇ। ਐਡੀ ਲੰਬੀ ਰਿਫਾਈਨਰੀ ਆ ਇਹ। ਉਹਨੇ ਕੀ ਕੀ ਬਣਾਉਣਾ ਹੈ, ਹੱਡੀਆਂ ਵਾਸਤੇ ਅਲੱਗ, ਅੱਖਾਂ ਵਾਸਤੇ ਅਲੱਗ, ਸਰੀਰ ਨੂੰ ਅਲੱਗ। ਅਤੇ ਇਹ ਖੜੀ ਕਿੱਥੇ ਹੈ? ਦੇਖੋ, ਕੁਦਰਤ ਦੇ ਨਾਲ ਜੇ ਆਪਾਂ ਜੁੜੇ ਰਹਾਂਗੇ, ਕੁਦਰਤ ਦੀਆਂ ਬਣੀਆਂ ਚੀਜ਼ਾਂ ਦੇ ਨਾਲ ਜੁੜੇ ਰਹਾਂਗੇ, ਬੈਟਰ। ਉਹ ਤੋਂ ਬਾਅਦ ਪਾਣੀ ਤੋਂ ਬਾਅਦ ਆ ਗਈ ਧਰਤੀ ਦੀ ਗੱਲ ਲਾ ਲਈਏ, ਮਿੱਟੀ ਦੀ ਗੱਲ ਲਾ ਲਈਏ। ਅੱਜ ਮਿੱਟੀ ਦਾ ਤੁਹਾਡਾ ਚੈਨਲ ਆ, ਅੱਜ ਕੱਲ੍ਹ ਮਿੱਟੀ 'ਤੇ ਵੀ ਕਰਦੇ ਹਾਂ। ਮਿੱਟੀ ਦੇ ਨਾਲ ਜਿੰਨਾ ਚਿਰ ਅਸੀਂ ਜੁੜੇ ਰਹੇ ਹਾਂ, ਜਿੰਨਾ ਚਿਰ ਅਸੀਂ ਮਿੱਟੀ ਦੇ ਨਾਲ ਖੇਡਦੇ ਰਹੇ ਹਾਂ, ਬਚਪਨ ਤੋਂ ਅਸੀਂ ਛੋਟੇ ਛੋਟੇ ਮਿੱਟੀ ਦੇ ਵਿੱਚ ਪੈਰ ਫਸਾ ਫਸਾ ਖੇਡਦੇ ਰਹੇ ਹਾਂ, ਕਬੱਡੀ ਖੇਡਦੇ ਰਹੇ ਹਾਂ ਜਾਂ ਜਿਵੇਂ ਵੀ ਭਲਵਾਨੀ ਕਰਦੇ ਹੈ ਨਾ, ਜਿੰਨਾ ਚਿਰ ਮਿੱਟੀ ਦੇ ਵਿੱਚ ਤੁਸੀਂ ਖੇਡਦੇ ਹੋ ਤੁਹਾਨੂੰ ਐਨਰਜੀ, ਤੁਹਾਨੂੰ ਉਹ ਮਿਨਰਲ ਜਿਹੜੇ ਕੁਦਰਤੀ ਤੌਰ 'ਤੇ, ਜਿਵੇਂ ਹਰ ਇੱਕ ਬੂਟਾ ਹੁੰਦਾ, ਉਹ ਅੰਬ ਦਾ, ਅੰਗੂਰਾਂ ਦਾ, ਨਿੰਬੂ ਦਾ, ਜਿਹੜਾ ਮਰਜ਼ੀ ਫਰੂਟ ਆ, ਜਿਹੜੀ ਮਰਜ਼ੀ ਸਬਜ਼ੀ ਆ, ਲੇਕਿਨ ਧਰਤੀ ਇੱਕ ਆ, ਹਰ ਇੱਕ ਬੂਟੇ ਨੂੰ ਅਲੱਗ ਅਲੱਗ ਤਰ੍ਹਾਂ ਦਾ ਇੱਕ ਰਸ ਪ੍ਰਦਾਨ ਕਰਦੀ ਆ ਅਤੇ ਸਾਨੂੰ ਉਹ ਅਲੱਗ ਅਲੱਗ ਫਰੂਟ ਦਿੰਦੀ ਆ। ਐਸੇ ਤਰ੍ਹਾਂ ਜਦੋਂ ਅਸੀਂ ਮਿੱਟੀ ਦੇ ਨਾਲ ਜੁੜੇ ਰਹਿੰਦੇ ਹਾਂ, ਸਾਨੂੰ ਕੁਦਰਤੀ ਤੌਰ 'ਤੇ ਸਾਰਾ ਕੁਛ ਹੀ ਮਿਲਦਾ। ਜਦੋਂ ਤੋਂ ਅਸੀਂ ਪੱਕੇ ਫਰਸ਼ ਲਾ ਲਏ, ਅਸੀਂ ਜਰਾਬਾਂ ਪਾ ਲਈਆਂ, ਅਸੀਂ ਬੂਟ ਪਾ ਲਏ, ਅਸੀਂ ਧਰਤੀ ਨੂੰ ਟੱਚ ਕਰਨਾ ਆਪਣੇ ਆਪ ਨੂੰ ਉਹ ਸਮਝ ਲਿਆ ਵੀ ਪਤਾ ਨਹੀਂ ਕੀ ਹੋਣਾ ਹੈ ਨਾ, ਪੈਰ ਨੂੰ ਮਿੱਟੀ ਵੀ ਨਾ ਲੱਗੇ।
ਮਿੱਟੀ ਵੀ ਨਾ ਲੱਗੇ।
ਬਸ ਜਦੋਂ ਤੋਂ ਅਸੀਂ ਮਿੱਟੀ ਤੋਂ ਲੱਗੇ, ਅਸੀਂ ਗਮਲੇ ਦੇ ਬੂਟੇ ਵਾਲੇ ਰਹਿ। ਹੁਣ ਇੱਕ ਬੂਟਾ ਧਰਤੀ 'ਚ ਲੱਗਿਆ ਹੋਇਆ, ਉਹਦੀ ਗਰੋਥ ਤੇ ਗਮਲੇ ਵਾਲੇ ਬੂਟੇ ਦੀ ਗਰੋਥ ਦਾ ਫਰਕ ਆ। ਅੱਜ ਅਸੀਂ ਗਮਲੇ ਦੇ ਬੂਟੇ ਆ। ਮਿੱਟੀ ਤੇ ਪਾਣੀ, ਇਹਨਾਂ ਦੋਹਾਂ ਦੇ ਨਾਲ ਸਾਨੂੰ ਜੁੜ ਕੇ ਰਹਿਣਾ ਚਾਹੀਦਾ।
ਨਹੀਂ, ਮਿੱਟੀ ਨਾਲ ਤੁਸੀਂ ਕਹਿ ਰਹੇ ਹੋ ਵੀ ਅਸੀਂ ਸ਼ੂਜ਼ ਪਾ ਲਏ ਨੇ, ਅਸੀਂ ਜਰਾਬਾਂ ਪਾ ਲਈਆਂ ਤੇ ਪਹਿਲਾਂ ਪਹਿਲਾਂ ਫਾਇਦਾ ਕੀ ਹੁੰਦਾ ਸੀ ਇਸ ਦਾ?
ਟੁੱਟ ਗਏ ਅਸੀਂ। ਪਹਿਲਾਂ ਦੇਖੋ, ਪਹਿਲਾ ਫਾਇਦਾ ਇਹੀ ਆ, ਤੁਹਾਨੂੰ ਦੱਸਿਆ ਵੀ ਜਿਵੇਂ ਹਰ ਇੱਕ ਧਰਤੀ ਦੇ ਵਿੱਚੋਂ ਬੂਟੇ ਨੂੰ, ਹਰ ਇੱਕ ਫਸਲ ਨੂੰ, ਹਰ ਇੱਕ ਤਰ੍ਹਾਂ ਤਰ੍ਹਾਂ ਦੇ ਮਤਲਬ ਫਰੂਟਸ ਨੂੰ ਉਹੀ ਧਰਤੀ ਕਿਸੇ ਨੂੰ ਖਟਾਸ ਦਿੰਦੀ ਆ, ਕਿਸੇ ਨੂੰ ਮਿਠਾਸ ਦਿੰਦੀ ਆ, ਕਿਸੇ ਨੂੰ ਅਲੱਗ ਰਸ ਦਿੰਦੀ ਆ।
ਮਿੱਟੀ
ਇਸੇ ਤਰ੍ਹਾਂ ਸਾਡੀ ਬਾਡੀ ਦੇ ਜਿੰਨੇ ਸਾਨੂੰ ਚਾਹੀਦਾ, ਜੋ ਵੀ ਚਾਹੀਦਾ, ਉਹ ਸਾਰੇ ਕੈਮੀਕਲ ਪੂਰੇ ਕਰਦੀ ਆ ਧਰਤੀ ਚੋਂ, ਮਿੱਟੀ ਚੋਂ ਪੂਰੇ ਹੁੰਦੇ ਆ, ਪੈਰਾਂ ਦੇ ਥਰੂ ਹੀ ਪੂਰੇ ਹੁੰਦੇ ਆ।
ਪੈਰਾਂ ਦੇ ਥਰੂ ਪੂਰੇ।
ਜੀ, ਅਸੀਂ ਅੱਜ ਮਿੱਟੀ ਤੇ ਪੈਰ ਧਰਨੇ ਮੁਸ਼ਕਲ ਸਮਝ ਲਿਆ ਵੀ ਪਤਾ ਨਹੀਂ ਕੀ ਪਾਪ ਹੋ ਜਾਊਗਾ।
ਮਤਲਬ ਜੇ ਬੰਦੇ ਨੇ ਸਵਸਥ ਰਹਿਣਾ ਤਾਂ ਦਿਨ ਦੇ ਵਿੱਚ ਜਰਾਬਾਂ ਲਾ ਕੇ
ਨੰਗੇ ਪੈਰੀ ਮਿੱਟੀ ਦੇ ਨਾਲ ਖੇਡਣਾ ਚਾਹੀਦਾ, ਮਿੱਟੀ ਦੇ ਵਿੱਚ ਤੁਰਨਾ ਚਾਹੀਦਾ, ਤਾਂ ਕਿ ਸਾਡੇ ਅੰਦਰ ਸਾਰਾ ਪੂਰਾ ਉਹਦਾ ਜਿਸ ਚੀਜ਼ ਦੀ ਘਾਟ ਆ ਉਹੀ ਪੂਰੀ ਹੋਊਗੀ। ਹਾਂ, ਆਪਾਂ ਵਿਟਾਮਿਨ ਡੀ ਦੀਆਂ ਗੋਲੀਆਂ ਖਾ ਲਈਆਂ, ਵੱਧ ਖਾ ਲਈ, ਵੱਧ ਗਿਆ। ਪਰ ਜੇ ਤੁਸੀਂ ਇੱਦਾਂ ਜੁੜੇ ਰਹੋਗੇ ਤਾਂ ਨੈਚੁਰਲ ਬਰਾਬਰ ਰਹੂਗਾ। ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਵੱਧ ਜਾਊਗਾ।
ਬਹੁਤ ਜ਼ਿਆਦਾ ਵੱਧ ਜਾਊਗਾ।
ਹਾਂ, ਇੱਦਾਂ ਨਹੀਂ, ਨਾ ਘਟੂਗਾ।
ਨਾ ਘਟੂਗਾ।
ਤੁਸੀਂ ਇੱਕ ਨਾ ਨੁਸਖਾ ਦੱਸਿਆ ਸੀ, ਬੜਾ ਮਸ਼ਹੂਰ ਹੋਇਆ ਸੀ। ਮੈਂ ਕਹਾਂਗਾ ਇੱਕ ਵਾਰੀ ਫੇਰ ਤੋਂ ਲੋਕਾਂ ਨਾਲ ਜ਼ਰੂਰ ਉਹ ਸਾਂਝਾ ਕਰੋ ਵੀ ਕਾਹਦਾ ਨੁਸਖਾ ਸੀਗਾ।
ਕਿਹੜਾ?
ਜਿਹੜਾ ਤੁਸੀਂ ਰਾਜਿਆਂ ਮਹਾਰਾਜਿਆਂ ਦਾ ਨੁਸਖਾ ਦੱਸਿਆ ਸੀਗਾ।
ਅੱਛਾ। ਦੇਖੋ, ਉਹ ਜਿਹੜਾ ਨੁਸਖਾ ਹੈ, ਹੈ ਤਾਂ ਰਾਜੇ ਮਹਾਰਾਜਿਆਂ ਦਾ ਸ਼ਾਹੀ ਨੁਸਖਾ ਸੀਗਾ। ਪਿਛਲੀ ਵਾਰੀ ਮੈਂ ਤੁਹਾਨੂੰ ਸਾਰੀ ਮੇਰੇ ਖਿਆਲ ਬੁੱਕ ਦੇ ਦਰਸ਼ਨ ਵੀ ਕਰਾਏ ਸੀ, ਪਈ ਆ। ਤੇ ਉਹ ਗ੍ਰਸਤੀ ਜੀਵਨ ਵਾਸਤੇ ਬਹੁਤ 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 ਕਾਰਗਰ ਸਿੱਧ ਹੋਇਆ, ਜਿਹਦੇ ਵਿੱਚ ਸਪਰਮ ਕਾਊਂਟ ਦੀ ਗਿਣਤੀ ਘਟ ਜਾਣੀ ਉਹ ਬਹੁਤ ਵਧੀਆ ਤਰੀਕੇ ਨਾਲ ਪੂਰੀ ਕਰਦਾ ਹੈ। ਇਹ ਮਤਲਬ ਇੰਨਾ ਜ਼ਿਆਦਾ ਜ਼ਬਰਦਸਤ ਨੁਸਖਾ ਹੈ ਨਾ, ਉਹਦਾ ਤੁਹਾਨੂੰ ਮੈਂ ਦਿਖਾਉਣਾ ਆਹ ਤੁਹਾਨੂੰ ਇਹਦੇ ਵਿੱਚ ਕੀ ਆ। ਹਾਂ, ਆਹ ਸਾਰਾ ਨੁਸਖਾ ਮੇਰੇ ਖਿਆਲ ਪਿਆ ਆ। ਇਹਦੇ 'ਚ ਵੈਜ ਤੇ ਨਾਨ ਵੈਜ ਦੋ ਤਰ੍ਹਾਂ ਦਾ ਹੁੰਦਾ। ਆਹ ਸਾਰਾ ਨਾਨ ਵੈਜ ਹੈ, ਇਹਦੇ ਵਿੱਚ ਤਿੰਨ ਕੁ ਚੀਜ਼ਾਂ ਹੁੰਦੀਆਂ ਜਿਹੜੀਆਂ ਨਾਨ ਵੈਜ ਪੈ ਜਾਂਦੀਆਂ ਨੇ ਉਹ। ਆਹ ਨੁਸਖਾ ਹੈਗਾ ਉਹ। ਇਹਦੀ ਜੇ ਕਿਸੇ ਨੂੰ ਫੋਟੋ ਚਾਹੀਦੀ ਆ, ਵੈਸੇ ਤਾਂ ਮੈਂ ਪਿਛਲੀ ਵਾਰੀ ਵੀ ਕਿਹਾ ਸੀਗਾ ਵੀ ਫੋਟੋ ਖਿੱਚ ਲਓ, ਇਹਦਾ ਸਕਰੀਨਸ਼ਾਟ ਲੈ ਕੇ ਬੰਦਾ ਆਪਣਾ ਨੋਟ ਕਰ ਸਕਦਾ ਜਿਹਨੇ ਵੀ ਨੋਟ ਕਰਨਾ ਹੈ। ਇਹ ਐਡੀ ਪਾਵਰਫੁੱਲ ਮਤਲਬ ਦਵਾਈ ਆ ਗ੍ਰਸਤੀ ਜੀਵਨ ਵਾਸਤੇ ਵੀ ਜਿਹਨੂੰ ਆਮ ਬੰਦੇ ਦੇ ਵੱਸ ਦਾ ਵੀ ਰੋਗ ਨਹੀਂ ਹੈਗਾ। ਵੀ ਮੈਂ ਅਗਲਾ ਕਹੇ ਵੀ ਚਲੋ ਜੀ ਹਰੇਕ ਹੀ ਲੈ ਲੂਗਾ, ਹਰੇਕ ਦੇ ਵੱਸ ਦਾ ਰੋਗ ਨਹੀਂ, ਘੱਟ ਤੋਂ ਘੱਟ 40-45 ਹਜ਼ਾਰ ਰੁਪਈਆ, 50,000 ਰੁਪਏ ਤੱਕ ਇਹਦੇ ਵਿੱਚ ਸਮਾਨ ਪੈਂਦਾ ਹੈ।
ਸਮਾਨ ਪੈਂਦਾ।
3 ਮਹੀਨੇ ਦਾ ਕੋਰਸ ਤਕਰੀਬਨ 50,000 ਰੁਪਈਆ ਖਿੱਚ ਕੇ ਲੈ ਜਾਂਦਾ ਹੈ। ਬਹੁਤ ਵਧੀਆ ਕਾਰਗਰ ਨੁਸਖੇ ਨੇ। ਬਾਕੀ ਹੋਰ ਸਸਤੇ ਵੀ ਹੈਗੇ ਆ, ਪਰ ਜੇ ਨੱਚਣਾ ਹੀ ਆ ਫਿਰ ਚੰਗੀ ਤਰ੍ਹਾਂ ਹੀ ਨੱਚਿਆ, ਕਿਹੜਾ ਰੋਜ਼ ਨੱਚਣਾ। 3 ਕੁ ਮਹੀਨੇ ਵਧੀਆ ਦਾ ਕੋਰਸ ਕਰ ਲਵੇ ਤਾਂ ਬੈਟਰ ਆ।
ਇੱਕ ਵਾਰੀ ਜਾਣਕਾਰੀ ਦੇ ਸਕਦੇ ਹੋ ਨੁਸਖੇ ਬਾਰੇ ਵੀ ਕੀ ਕੀ ਪਾਇਆ, ਉਸ ਦੇ ਬਾਰੇ ਵੀ ਜ਼ਰੂਰ ਜਾਣਕਾਰੀ।
ਹਾਂ, ਇਹਦੇ ਵਿੱਚ ਲੈ ਲਓ, ਇਹਦੇ ਵਿੱਚ
ਨਾਨ ਵੈਜ ਦਾ ਵੀ ਦੱਸ ਦਿਓ, ਵੈਜ ਦਾ ਵੀ ਦੱਸ ਦਿਓ ਤੇ ਬੈਨੀਫਿਟਸ ਬਾਰੇ ਪ੍ਰੋਪਰਲੀ ਇੱਕ ਵਾਰੀ ਜਾਣਕਾਰੀ
ਜੀ। ਇਹ 'ਚ ਸ਼ਿਲਾਜੀਤ, ਸਫੈਦ ਮੁਸਲੀ, ਸਾਲਮ ਪੰਜਾ, ਸਾਲਮ ਮਿਸ਼ਰੀ, ਇਰਾਨੀ ਅਕਰਕਰਾ, ਰੂਮੀ ਮਸਤਗੀ, ਤਵਾਸੀਰ ਅਸਲੀ, ਛੋਟੀ ਇਲਾਇਚੀ, ਕਿੱਕਰ ਦੀ ਗੂੰਦ, ਕਤੀਰਾ ਗੂੰਦ, ਮਲੰਗਾ, ਸਰਦ ਚੀਨੀ, ਗੋਕਸ਼ਰੂ, ਤਾਲ ਮਖਾਣਾ, ਸਿੰਮਲ ਮੁਸਲੀ, ਖੁਰਾਸਾਨੀ, ਪਾਨ ਦੀ ਜੜ, ਸਤਾਵਰ, ਅਸ਼ਵਗੰਧਾ, ਨੱਕ ਛਿਕਣੀ, ਕੌਂਚ ਬੀਜ, ਵਧਾਰੇ ਦੀ ਜੜ, ਜੈਫਲ, ਜੈਵਿੱਤਰੀ, ਬਿਰਾਹੀ ਕੰਦ, ਈਸਬਗੋਲ, ਤਰਵੰਗ ਭਸਮ, ਕੇਸਰ, ਚਾਂਦੀ ਭਸਮ, ਵੰਗ ਭਸਮ, ਮਿਸ਼ਰੀ, ਮਘਾਂ, ਲੌਂਗ, ਜਵਾਹਰ ਮੋਰਾ, ਨੌ ਰਤਨ, ਸੋਨਾ ਭਸਮ। ਸੋਨਾ ਭਸਮ ਤਾਂ ਇਹਦੇ ਵਿੱਚ ਮਤਲਬ 2 ਗ੍ਰਾਮ ਹੀ ਪੈਂਦੀ ਆ।
ਵਸੰਤ ਕੁਸਮਾਕਰ ਰਸ, ਪੁਨਰਨਵਾ ਪੁਸ਼ਪ ਧਨਵ, ਮਨ ਮੰਥ ਰਸ, ਸਿੱਧ ਮਕਰ ਧਵਜ, ਅਤੁਲ ਸ਼ਕਤੀ, ਪੁਨਰਨਵਾ ਮੰਡੂਰ, ਬ੍ਰਹਮੀ ਵੱਟੀ, ਸੰਖ ਪੁਸ਼ਪੀ, ਗੋਲ ਦਾਲਚੀਨੀ, ਛੋਟੀ ਮੱਖੀ ਦਾ ਸ਼ਹਿਦ ਪੈਣਾ ਇਹਦੇ 'ਚ, ਵੱਡੀ ਮੱਖੀ ਦਾ ਸ਼ਹਿਦ ਨਹੀਂ ਪਾਉਣਾ, ਕਿਉਂਕਿ ਇਹ ਸਾਰੀ ਕੀਤੀ ਕਰਾਈ ਦੀ ਸੁਆਹ ਕਰ ਦਿੰਦਾ। ਛੋਟੀ ਮੱਖੀ ਦਾ ਸ਼ਹਿਦ ਹੀ ਪਊਗਾ ਇਹਦੇ 'ਚ, ਠੀਕ ਹੈ। ਇਹਦੇ ਵਿੱਚ ਦੋ ਤਿੰਨ ਜਿਵੇਂ ਆਪਣਾ ਇਹਦੇ ਵਿੱਚ ਆ ਗਈ ਜੁੰਡ ਤੇ ਰੇਗਮਾਹੀ, ਇਹ ਦੋ ਨਾਨ ਵੈਜ ਹੁੰਦੀਆਂ ਨੇ। ਜਿਹਨੇ ਕਿਸੇ ਨੇ ਪਾਉਣੀ ਹੈ, ਜਿਹੜਾ ਖਾਂਦਾ ਉਹ ਖਾ ਸਕਦਾ, ਜਿਹਨੇ ਨਹੀਂ ਖਾਂਦਾ ਉਹ ਨਾ ਪਾਵੇ।
ਬਸ ਫਿਰ ਬਸ ਸਾਰਾ ਨੁਸਖਾ ਵੈਜੀਟੇਰੀਅਨ।
ਬਾਕੀ ਸਾਰਾ ਵੈਜੀਟੇਰੀਅਨ ਹੀ ਆ ਇਹ।
ਤੁਸੀਂ ਭਸਮਾਂ ਦੀ ਗੱਲ ਕੀਤੀ ਤਾਂ ਭਸਮਾਂ ਤੇ ਆ ਜਾਂਦੇ ਆ। ਕਈ ਲੋਕ ਇਹ ਕਹਿੰਦੇ, ਮੈਂ ਪਿੱਛੇ ਕੁਝ ਪੜ੍ਹ ਵੀ ਰਿਹਾ ਸੀ, ਜਾਣਕਾਰੀ ਵੀ ਲੈ ਰਿਹਾ ਸੀ ਵੀ ਸੋਨਾ ਭਸਮ ਲੋਕੀ ਪ੍ਰਮੋਟ ਤਾਂ ਇੰਨੀ ਕਰਦੇ ਆ, ਪਰ ਸੋਨਾ ਭਸਮ ਨੇ ਲੋਕਾਂ ਨੂੰ ਨੁਕਸਾਨ ਬੜੇ ਕਰਤੇ, ਕਿਡਨੀਆਂ ਤੱਕ ਡੈਮੇਜ ਕਰਤੀਆਂ। ਇਸ ਹਿਸਾਬ ਦੀ ਸੋਨਾ ਭਸਮ ਜਿਹੜੀ ਆ ਨੁਕਸਾਨਦਾਇਕ ਵੀ ਹੋ ਸਕਦੀ ਆ। ਪਰ ਵੈਦ ਜਿਹੜੇ ਨੇ ਵੀਡੀਓਜ਼ ਪਾਉਂਦੇ ਆ, ਭਸਮ ਖਾਓ, ਦਵਾਈਆਂ ਬਣਾ ਕੇ ਦੇ ਦਿੰਦੇ ਆ, ਲੋਕੀ ਸਿੱਧੇ ਤੌਰ ਤੇ ਖਾਣਾ ਸ਼ੁਰੂ ਕਰ ਦਿੰਦੇ ਆ ਅਤੇ ਉਸ ਤੋਂ ਬਾਅਦ ਐਡਾ ਵੱਡਾ ਨੁਕਸਾਨ ਹੋ ਜਾਂਦਾ, ਕਿਡਨੀਆਂ ਤੱਕ ਡੈਮੇਜ ਹੋ ਜਾਂਦੀ ਹੈ।
ਬਿਲਕੁਲ, ਤੁਹਾਡੀ ਬਿਲਕੁਲ ਗੱਲ ਨਾਲ ਮੈਂ ਸਹਿਮਤ ਹਾਂ। ਉਹਦੇ 'ਚ ਇੱਦਾਂ ਹੈ, ਕੁਛ ਬੰਦੇ ਜਿਹੜੇ ਅੱਜ ਟੀਵੀ 'ਤੇ ਐਡ ਦਿੰਦੇ ਨੇ, ਜਿਹੜੇ ਸਾਹਮਣੇ ਨਹੀਂ ਆਉਂਦੇ, ਪਹਿਲੀ ਗੱਲ ਤੇ ਸਾਹਮਣੇ ਨਹੀਂ ਆਉਂਦੇ, ਨੁਸਖੇ ਦੱਸਦੇ ਆ।
ਨੁਸਖੇ ਦੱਸਦੇ ਆ।
ਆਪਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਿਹੜਾ ਬੰਦਾ ਫੇਸ ਤੇ ਸਾਹਮਣੇ ਨਹੀਂ ਆ ਰਿਹਾ, ਉਹਦੇ ਨੁਸਖੇ ਨੂੰ ਕਿਉਂ ਆਪਾਂ ਵਾਰ-ਵਾਰ ਫੋਲੋ ਕਰਦੇ ਹਾਂ? ਉਹ ਦੇਖਣਾ ਹੀ ਨਹੀਂ ਚਾਹੀਦਾ। ਕਿਉਂ ਉਹਨਾਂ ਨੇ ਇੱਧਰ ਉੱਧਰ ਚੱਕੀਆਂ ਚੀਜ਼ਾਂ ਤੇ ਦੱਸੀ ਜਾਂਦੇ ਆ, ਆਪਾਂ ਉਹਨਾਂ ਨੂੰ ਚੱਕ ਕੇ ਵਰਤਣਾ ਸ਼ੁਰੂ ਕਰਦੇ ਆ। ਨੌਲੇਜ ਨਹੀਂ ਹੁੰਦੀ ਆਪਾਂ ਨੂੰ ਵੀ ਕਿਹੜੀ ਮਾਤਰਾ ਕਿੰਨੀ ਵਰਤਣੀ ਆ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਦੱਸਾਂ, ਇਹ ਤਕਰੀਬਨ 890 ਗ੍ਰਾਮ ਦਾ weight ਹੈ ਇਹਦਾ ਸਾਰਾ। 890 ਗ੍ਰਾਮ ਦੇ ਵਿੱਚ 2 ਗ੍ਰਾਮ ਸੋਨਾ ਪੈਣਾ। ਹੁਣ 2 ਗ੍ਰਾਮ ਸੋਨਾ ਪੈਣਾ। ਹੁਣ ਅਗਲਾ ਕਹੂਗਾ ਵੀ ਮੈਂ ਤਾਂ ਯਾਰ ਪੈਸੇ ਖਰਚਦਾ, ਮੈਂ 2 ਦੀ ਬਜਾਏ ਚੱਕ ਕੇ 10 ਗ੍ਰਾਮ ਪਾ ਦੇਵਾਂ ਜਾਂ 5 ਗ੍ਰਾਮ ਪਾ ਦੇਵਾਂ, ਉਹ ਨੁਕਸਾਨ ਹੀ ਕਰਨਾ। ਐਸੇ ਤਰ੍ਹਾਂ ਕਈ ਭਸਮਾਂ ਹੁੰਦੀਆਂ ਨੇ, ਜਿਵੇਂ ਲੋਹ ਭਸਮਾ ਬਹੁਤ ਖਤਰਨਾਕ ਹੈ ਜੇ ਕੱਚੀ ਰਹਿ ਜਾਵੇ।
ਜੇ ਕੱਚੀ ਰਹੇ।
ਕਿਡਨੀਆਂ ਗਈਆਂ। ਅਸੀਂ ਕਦੇ ਵੀ ਇੱਦਾਂ ਮਤਲਬ ਮਾੜੀ ਕੰਪਨੀ ਦਾ ਲੋੜ ਹੀ ਨਹੀਂ ਹੈਗੀ। ਡਾਬਰ ਦਾ ਸਾਡੇ ਕੋਲ ਆ ਦੇਖੋ ਕਿੱਡਾ ਬਾਹਰ ਢੇਰ ਲੱਗਿਆ ਪਿਆ, ਸਾਰੀਆਂ ਸੋਨਾ ਭਸਮ ਜਾਂ ਹੋਰ ਸੋਨੇ ਵਾਲੀਆਂ ਚੀਜ਼ਾਂ ਜਿੰਨੀਆਂ ਪਈਆਂ ਸਾਰੀਆਂ ਡਾਬਰ ਦੀਆਂ ਪਈਆਂ ਨੇ, ਅਸੀਂ ਵਰਤਦੇ ਹੀ ਨਹੀਂ ਹੈਗੇ ਦੂਜੀਆਂ। ਕਿੰਨਾ ਕੁ ਫਰਕ ਪੈ ਜਾਊਗਾ।